ਸੋ ਸਾਥੀਓ, ਜਿਹੜੀ ਸਾਡੀਆਂ ਗੱਲਾਂ ਹੁੰਦੀਆਂ ਨੇ, ਕਿਸੇ ਸਰਕਾਰ ਦੇ ਪੱਖਪਾਤ 'ਚ ਨਹੀਂ ਹੁੰਦੀਆਂ। ਜਦੋਂ ਸੋ ਮਜ਼ਦੂਰ ਦਿਵਸ ਨਹੀਂ, ਇਹ ਮਜਬੂਰ ਦਿਵਸ ਆ, ਜਿਹੜਾ ਸਰਕਾਰਾਂ ਨੂੰ ਮਜਬੂਰ ਦੇ ਤੌਰ ਤੇ ਮਨਾਇਆ ਜਾਣਾ ਚਾਹੀਦਾ। ਜਿਹੜੀ ਸਰਕਾਰਾਂ ਨਾ ਜਾਣ ਕੇ ਮਜ਼ਦੂਰ ਦਿਵਸ ਨੂੰ, ਮਜਬੂਰ ਦਿਵਸ ਹੈ, ਮਜ਼ਦੂਰ ਦਿਵਸ ਨਹੀਂ ਹੈਗਾ, ਉਹ ਮਜਬੂਰੀ ਦੇ ਨਾਲ ਮਨਾਉਂਦੀ ਹੈ ਸਰਕਾਰ ਇਸ ਦਿਵਸ ਨੂੰ। ਤਰੀਕੇ ਦੇ ਨਾਲ ਸਰਕਾਰ ਜਿਸ ਤਰ੍ਹਾਂ ਜਾਤੀ ਗਣਨਾ ਕਰਦੀ ਨੂੰ ਮੈਂ ਇੱਕ ਸ਼ੇਰ ਦੇ ਨਾਲ ਆਪਣੀ ਗੱਲ ਨੂੰ ਸਮਾਪਤ ਕਰੂੰਗਾ, ਕਿਉਂਕਿ ਹੋਰ ਵੀ ਬੁਲਾਰੇ ਬਹੁਤ ਆ ਜਾਣਗੇ, ਸੈਕਟਰੀ ਦੀ ਵੀ ਮਜਬੂਰੀ ਹੁੰਦੀ ਹੈ, ਕਹਿੰਦੇ ਥੋੜਾ ਸ਼ਾਰਟ ਕਰੋ। ਸੋ ਇੱਕ ਸ਼ੇਰ ਦੇ ਨਾਲ ਮੈਂ ਆਪਣੀ ਗੱਲ ਨੂੰ ਸਮਾਪਤ ਕਰੂੰਗਾ। ਕਹਿੰਦੇ, है आंधियों की जिद अगर बिजलियां गिराने की, है आंधियों की जिद अगर बिजलियां गिराने की, हमारी भी जिद है जहां आशियां बनाने की। असूलों पर अगर आंच आए तो टकराना जरूरी है, जिंदा हो तो जिंदा नजर आना जरूरी है, जिंदा नजर आना जरूरी है। ਸੋ ਬਹੁਤ ਬਹੁਤ ਧੰਨਵਾਦ ਕਰਦਾ ਸੈਕਟਰੀ ਸਾਹਿਬ ਦਾ। ਸੋ ਮੇਰੀ ਗੱਲ ਨੂੰ ਗੌਰ ਕਰਿਓ, ਮੈਂ ਪਹਿਲਾਂ ਵੀ ਇਹ ਮੁੱਦੇ ਚੱਕਦਾ ਰਹਿਣਾ ਤੇ ਹੁਣ ਵੀ ਚੱਕਦਾ ਰਹੂੰਗਾ, ਤੇ ਜਿੰਨਾ ਚਿਰ ਸਾਡਾ ਸਰੀਰ ਹੈ, ਅਸੀਂ ਓਨਾ ਚਿਰ ਇਹ ਮੁੱਦੇ ਚੱਕਦੇ ਰਵਾਂਗੇ, ਕਿਉਂਕਿ ਸਰੀਰ ਨੇ ਮਰ ਜਾਣਾ ਤੇ ਸ਼ਬਦ ਕਦੇ ਨਹੀਂ ਮਰਦੇ ਹੁੰਦੇ। ਤੇ ਜਿਹੜੇ
ਸਭ ਨੂੰ ਜੈ ਭੀਮ, ਜੈ ਭਾਰਤੀ। ਜਿਹੜਾ ਅੱਜ ਮਜ਼ਦੂਰ ਦਿਵਸ ਮਨਾਇਆ ਗਿਆ, ਇਹ ਸਭ ਮਜ਼ਦੂਰਾਂ ਨੂੰ ਬਹੁਤ ਬਹੁਤ ਵਧਾਈਆਂ, ਪਰ ਇਹ ਮਜ਼ਦੂਰ ਦਿਵਸ ਨਹੀਂ, ਇਹ ਮਜਬੂਰ ਦਿਵਸ ਹੈ, ਜਿਹੜਾ ਕਿ ਮਜਬੂਰੀ ਦੇ ਨਾਲ ਮਨਾਇਆ ਜਾਂਦਾ। ਸੋ ਅੱਜ ਮਜ਼ਦੂਰ ਦਿਵਸ ਦੇ ਉੱਪਰ ਇੱਕ ਸਾਡੇ ਧਰਤੀ ਦਾ, ਸਾਡੇ ਭਾਰਤ ਦਾ ਬਿਰਤਾਂਤ ਇੱਕ ਇਹ ਹੈ ਕਿ ਅੱਜ ਮਜ਼ਦੂਰ ਦਿਵਸ ਹੈ ਤੇ ਮਜ਼ਦੂਰਾਂ ਨੂੰ ਪਤਾ ਹੀ ਨਹੀਂ। ਸਾਰੇ ਮਜ਼ਦੂਰ ਅੱਜ ਆਪਣੇ ਆਪਣੇ ਕੰਮਾਂ ਤੇ ਗਏ ਹੋਏ ਆ, ਤੇ ਜਿਹੜੇ ਸਾਰੇ ਕੋਈ ਗਵਰਨਮੈਂਟ EMPLOYE ਆ, ਕੋਈ ਬਿਜ਼ਨਸਮੈਨ ਆ, ਉਹ ਅੱਜ ਮਜ਼ਦੂਰ ਦਿਵਸ ਮਨਾ ਰਹੇ ਆ। ਸੋ ਸਿਰਫ ਸਰਕਾਰ ਨੂੰ ਦਿਖਾਉਣ ਦੇ ਲਈ। ਸੋ ਅੱਜ ਇਹ ਮਜ਼ਦੂਰ ਦਿਵਸ ਨਹੀਂ, ਅੱਜ ਇਹ ਮਜਬੂਰ ਦਿਵਸ ਮਨਾਇਆ ਜਾ ਰਿਹਾ। ਸੋ ਇਹਦੇ ਸੰਬੰਧ ਦੇ ਵਿੱਚ ਮੈਂ ਅੱਜ ਸਰਕਾਰਾਂ ਨੂੰ ਕਹਿਣਾ ਚਾਹੂੰਗਾ ਕਿ ਸਮੇਂ ਦੀਆਂ ਸਰਕਾਰਾਂ ਨੂੰ ਕਹਿਣਾ ਚਾਹੂੰਗਾ ਕਿ ਜਿਹੜੇ ਮਜ਼ਦੂਰ ਆ, ਉਹਨਾਂ ਨੂੰ ਵੱਧ ਤੋਂ ਵੱਧ ਸਹੂਲਤਾਂ ਮਿਲਣੀਆਂ ਚਾਹੀਦੀਆਂ। ਜਿਸ ਤਰ੍ਹਾਂ ਇੱਕ ਮਜ਼ਦੂਰ ਆ, ਉਹ ਬੈਂਕ ਦੇ ਵਿੱਚ ਜਾਂਦਾ ਤਾਂ ਉਸ ਨੂੰ ਲੋਨ ਨਹੀਂ ਮਿਲਦਾ, ਕਿਉਂਕਿ ਮਜ਼ਦੂਰ ਤੇਰੇ ਕੋਲੇ ਗਿਰਵੀ ਰੱਖਣ ਨੂੰ ਕੋਈ ਸੋਨਾ ਨਹੀਂ ਹੁੰਦਾ, ਕੋਈ ਜ਼ਮੀਨ ਜਾਇਦਾਦ ਨਹੀਂ ਹੁੰਦੀ। ਸੋ ਮਜ਼ਦੂਰਾਂ ਨੂੰ ਬਿਨਾਂ ਕਿਸੇ ਗਰੰਟੀ ਦੇ ਉੱਤੋਂ ਸਿਰਫ ਆਧਾਰ ਕਾਰਡ ਦੇ, ਪੈਨ ਕਾਰਡ ਦੇ ਉੱਤੇ ਘੱਟੋ ਘੱਟ ਦਸ ਲੱਖ ਰੁਪਏ ਦਾ ਲੋਨ ਮਜ਼ਦੂਰਾਂ ਨੂੰ ਮਿਲਣਾ ਚਾਹੀਦਾ, ਤੇ ਜਿਹੜੀ ਮੈਡੀਕਲ ਸਹੂਲਤਾਂ ਉਹ ਮਜ਼ਦੂਰਾਂ ਨੂੰ ਫ੍ਰੀ ਹੋਣੀ ਚਾਹੀਦੀ ਆ। ਜਿਹੜੀ ਵੀ ਕੋਈ ਸਰਕਾਰੀ ਸਹੂਲਤ ਆ, ਉਹ ਜਿਹੜੀ ਬਿਜ਼ਨਸਮੈਨਾਂ ਨੂੰ ਮਿਲਦੀ ਆ, ਉਹ ਨਾਲ ਨਾਲ ਸਾਡੇ ਮਜ਼ਦੂਰ ਭਾਈਚਾਰੇ ਨੂੰ ਮਿਲਣੀ ਚਾਹੀਦੀ ਆ। ਤੇ ਮੇਰੇ ਸਾਲ ਮੇਰੇ ਸਫਾ ਸੋ ਜਿਹੜੇ ਠੇਕੇਦਾਰ ਤੇ ਸਿਸਟਮ ਰੱਖੇ ਹੋਏ ਆ, ਠੇਕੇਦਾਰ ਸਿਸਟਮ ਦੇ ਉੱਤੇ ਇਹ ਸਾਰੇ ਕੰਟਰੈਕਟ ਬੇਸ ਤੇ ਕੀਤੇ ਜਾਣ। ਸੋ ਪਹਿਲਾਂ ਤਾਂ ਮੈਂ ਕਹੂੰਗਾ ਕਿ ਸਾਰੇ ਗੌਰਮੈਂਟ ਹੀ ਕੀਤੇ ਜਾਣ, ਕਿਉਂਕਿ ਇਹ ਸਾਰਾ ਕੁਝ ਚੱਕ ਦਿੱਤਾ ਜਾਵੇ, ਕਿਉਂਕਿ ਕਿਸੇ ਵੀ ਦੇਸ਼ ਦੇ ਵਿੱਚ ਸਫਾਈ ਸੇਵਕ ਜਾਂ ਜਿਹੜੇ ਮਜ਼ਦੂਰ ਆ, ਇਹ ਕਿਸੇ ਵੀ ਦੇਸ਼ ਦੇ ਵਿੱਚ ਠੇਕੇ ਦੇ ਆਧਾਰ ਤੇ ਨਹੀਂ ਰੱਖੇ ਗਏ, ਇਹ ਸਿਰਫ ਤੇ ਸਿਰਫ ਸਰਕਾਰੀ ਹੈ। ਜਿਸ ਤਰ੍ਹਾਂ ਤੁਸੀਂ ਅਮਰੀਕਾ ਦੇਖੋ, ਜੇ ਕਿਸੇ ਮਜ਼ਦੂਰ ਦੀ ਸੀਵਰੇਜ ਦੇ ਵਿੱਚ ਡੈਥ ਹੋ ਜਾਂਦੀ ਹੈ ਤਾਂ ਘੱਟ ਤੋਂ ਘੱਟ ਉਸ ਨੂੰ ਅੱਠ ਕਰੋੜ ਰੁਪਏ ਉੱਥੋਂ ਦੀ ਸਰਕਾਰ ਦਿੰਦੀ ਹੈ, ਤੇ ਸਾਡੇ ਤਾਂ ਇੱਥੇ ਕੁਝ ਵੀ ਨਹੀਂ ਦਿੰਦੇ। ਸੋ ਸਾਡੀ ਸਰਕਾਰਾਂ ਤੋਂ ਮੰਗ ਹੈ, ਜੇ ਕਿਸੇ ਹਾਦਸੇ ਦੌਰਾਨ ਸਾਡੇ ਮਜ਼ਦੂਰ ਦੀ ਡੈਥ ਹੋ ਜਾਂਦੀ ਹੈ ਜਾਂ ਕੋਈ ਹੋਰ ਘਟਨਾਕ੍ਰਮ ਵਾਪਰਦਾ, ਤਾਂ ਸਰਕਾਰ ਨੂੰ ਉਸ ਨੂੰ ਵੱਧ ਤੋਂ ਵੱਧ ਸਹੂਲਤ ਦੇਣੀ ਚਾਹੀਦੀ ਹੈ ਜੀ। ਸੋ ਅੱਜ ਤੁਹਾਨੂੰ ਫੇਰ ਇੱਕ ਵਾਰੀ ਸ਼ਿਕਾਗੋ ਦੀ ਧਰਤੀ ਸ਼ਹੀਦਾਂ ਨੂੰ ਸਲਾਮ ਕਰਦੇ ਹਾਂ, ਜਿਨ੍ਹਾਂ ਦੀ ਬਦੌਲਤ ਅਸੀਂ ਸਾਰੇ ਮਜ਼ਦੂਰ ਦਿਵਸ ਮਨਾ ਰਹੇ ਹਾਂ। ਤੇ ਸਰਕਾਰਾਂ ਨੂੰ ਮੇਰੀ ਖਾਸ ਕਰਕੇ ਬੇਨਤੀ ਹੈ ਕਿ ਜਿੱਥੇ ਤੁਸੀਂ ਬਿਜ਼ਨਸਮੈਨਾਂ ਦਾ ਖਿਆਲ ਰੱਖਦੇ ਹੋ, ਹੋਰ ਲੋਕਾਂ ਦਾ, ਵਪਾਰੀਆਂ ਦਾ ਖਿਆਲ ਰੱਖਦੇ ਹੋ, ਉੱਥੇ ਮਜ਼ਦੂਰਾਂ ਦਾ ਵੱਧ ਤੋਂ ਵੱਧ ਖਿਆਲ ਰੱਖ ਕੇ, ਕਿਉਂਕਿ ਮਜ਼ਦੂਰ ਇਸ ਧਰਤੀ ਦੀ, ਇਸ ਦੇਸ਼ ਦੀ ਰੀੜ੍ਹ ਦੀ ਹੱਡੀ ਆ। ਮਜ਼ਦੂਰਾਂ ਤੋਂ ਬਿਨਾਂ ਅਸੀਂ ਕੋਈ ਵੀ ਕੰਮ ਨਹੀਂ ਕਰ ਸਕਦੇ। ਇਸ ਕਰਕੇ ਮਜ਼ਦੂਰਾਂ ਦਾ ਵੱਧ ਤੋਂ ਵੱਧ ਖਿਆਲ ਰੱਖ ਕੇ ਮਜ਼ਦੂਰਾਂ ਨੂੰ ਵੱਧ ਤੋਂ ਵੱਧ ਸਹੂਲਤਾਂ ਮਿਲਣੀਆਂ ਚਾਹੀਦੀਆਂ ਨੇ। ਇਹ ਦਾਅਵੇ ਤਾਂ ਜੀ ਪਹਿਲਾਂ ਵੀ ਲੰਮੇ ਸਮੇਂ ਤੋਂ ਸਰਕਾਰਾਂ ਬਹੁਤ ਠੋਕ ਰਹੀਆਂ ਨੇ, ਪਰ ਹੁਣ ਦੇਖਦੇ ਹਾਂ ਕਿ ਦੋ ਹਜ਼ਾਰ ਬਦਲਾਅ ਆਇਆ ਜਿਹੜਾ ਦੋ ਹਜ਼ਾਰ ਬਾਈ ਦੇ ਵਿੱਚ ਸਾਡੇ ਪ੍ਰਧਾਨ ਰੂਬੀ ਬਰਾੜ ਜੀ, ਕਿਰਨਦੀਪ ਕੌਰ ਬਰਾੜ ਜੀ ਨੇ ਜਿਹੜੇ ਵਾਅਦੇ ਕੀਤੇ ਆ, ਉਹ ਦੇਖਦੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਉਹ ਪੂਰੇ ਕਰਦੇ ਆ ਜਾਂ ਫਿਰ ਉਹ ਵੀ ਪਹਿਲਾਂ ਸਰਕਾਰਾਂ ਵਾਂਗੂ ਲਾਰੇ ਰਹਿ ਜਾਂਦੇ ਆ। ਰਾਮਪੁਰਾ ਫੂਲ ਦੀ ਸਥਿਤੀ ਦੇ ਬਾਰੇ ਤੁਹਾਨੂੰ ਰੂਬੀ ਬਰਾੜ ਪ- ਪ੍ਰਧਾਨ ਜੀ ਦੱਸ ਕੇ ਗਏ ਆ ਕਿ ਬੜੇ ਪੈਸੇ ਰਾਮਪੁਰਾ ਫੂਲ ਦੇ ਵਿੱਚ ਆਏ ਹੋਏ ਆ। ਪੈਸੇ ਪਹਿਲਾਂ ਵੀ ਰਾਮਪੁਰਾ ਫੂਲ ਦੇ ਵਿੱਚ ਆਉਂਦੇ ਰਹੇ ਆ, ਪਰ ਇਹ ਆਉਣ ਵਾਲਾ ਸਮਾਂ ਦੱਸੇਗਾ ਕਿ ਰਾਮਪੁਰਾ ਫੂਲ ਦੇ ਵਿੱਚ ਕਿੰਨਾ ਕੀ ਸਾਡੇ ਕਿਰਨਦੀਪ ਕੌਰ ਬਰਾੜ ਜੀ ਦੇ ਪ੍ਰਧਾਨ ਜੀ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਕਿੰਨਾ ਕੁ ਰਾਮਪੁਰਾ ਫੂਲ ਵਿਕਾਸ ਕਰਦਾ ਹੈ।
ਸਰਗਵਾਸ ਹੋ ਗਏ ਸੀ ਔਨ ਡਿਊਟੀ, ਉਹਨਾਂ ਦਾ ਸ਼ਿਵ ਸ਼ੰਕਰ ਆਤਮਾ ਬਨਵਾਰੀ ਦਾ ਉਹ ਅੱਜ ਨਿਯੁਕਤੀ ਪੱਤਰ ਮਿਲ ਰਿਹਾ ਹੈ। ਬਹੁਤ ਬਹੁਤ ਧੰਨਵਾਦ ਪ੍ਰਧਾਨ ਜੀ। ਦੂਜਾ ਹੈਗਾ ਕਿ ਇਹਨਾਂ ਨੇ ਹੁਣ ਜਾਣਾ ਹੈ ਤੇ ਅਸੀਂ ਉਮੀਦ ਕਰਦੇ ਹਾਂ ਕਿ ਇਹ ਆਪਦੀ ਡਿਊਟੀ ਹੈ ਜਿਹੜੀ ਤਨ ਮਨ ਧਨ ਦੇ ਨਾਲ। ਸਾਡੇ ਅੱਜ ਦੇ ਮੁੱਖ ਮਹਿਮਾਨ ਮੈਡਮ ਕਿਰਨਜੀਤ ਕੌਰ ਕਿਰਨਦੀਪ ਕੌਰ ਬਰਾੜ ਜੀ ਨੂੰ ਕਿ ਅੱਜ ਦੇ ਮਈ ਦਿਹਾੜੇ ਦੇ ਉੱਤੇ ਸਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ। ਮੈਡਮ ਨਗਰ ਕੌਂਸਲ ਪ੍ਰਧਾਨ ਸ਼੍ਰੀ- ਸ਼੍ਰੀਮਤੀ ਕਿਰਨਦੀਪ ਕੌਰ ਬਰਾੜ ਜੀ। ਸਰਗਵਾਸ ਹੋ ਗਏ ਸੀ ਔਨ ਡਿਊਟੀ, ਉਹਨਾਂ ਦਾ ਸ਼ਿਵ ਸ਼ੰਕਰ ਆਤਮਾ ਬਨਵਾਰੀ ਦਾ ਉਹ ਅੱਜ ਨਿਯੁਕਤੀ ਪੱਤਰ ਮਿਲ ਰਿਹਾ ਹੈ। ਬਹੁਤ ਬਹੁਤ ਧੰਨਵਾਦ ਪ੍ਰਧਾਨ ਜੀ। ਦੂਜਾ ਹੈਗਾ ਕਿ ਇਹਨਾਂ ਨੇ ਹੁਣ ਜਾਣਾ ਹੈ ਤੇ ਅਸੀਂ ਉਮੀਦ ਕਰਦੇ ਹਾਂ ਕਿ ਇਹ ਆਪਦੀ ਡਿਊਟੀ ਹੈ ਜਿਹੜੀ ਤਨ ਮਨ ਧਨ ਦੇ ਨਾਲ। ਸਾਡੇ ਅੱਜ ਦੇ ਮੁੱਖ ਮਹਿਮਾਨ ਮੈਡਮ ਕਿਰਨਜੀਤ ਕੌਰ ਕਿਰਨਦੀਪ ਕੌਰ ਬਰਾੜ ਜੀ ਨੂੰ ਕਿ ਅੱਜ ਦੇ ਮਈ ਦਿਹਾੜੇ ਦੇ ਉੱਤੇ ਸਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ। ਮੈਡਮ ਨਗਰ ਕੌਂਸਲ ਪ੍ਰਧਾਨ ਸ਼੍ਰੀ- ਸ਼੍ਰੀਮਤੀ ਕਿਰਨਦੀਪ ਕੌਰ ਬਰਾੜ ਜੀ।
ਜਿਹੜੀ ਅੱਜ ਦਾ ਸਾਡਾ ਇਹ ਪ੍ਰੋਗਰਾਮ ਰੱਖਿਆ ਨਗਰ ਕੌਂਸਲ ਰਾਮਪੁਰਾ ਫੂਲ ਦੇ ਵਿੱਚ, ਮੁਲਾਜ਼ਮਾਂ ਨੇ ਤੇ ਅਤੇ ਮਜ਼ਦੂਰਾਂ ਨੇ ਸਾਂਝਾ ਇੱਕ ਪ੍ਰੋਗਰਾਮ ਰੱਖਿਆ ਜੀ। ਇਹ ਜਿਹੜੇ ਸਾਡੇ ਸ਼ਹੀਦ ਹੋਏ ਆ ਮਜ਼ਦੂਰਾਂ ਨੂੰ, ਉਹਨਾਂ ਨੂੰ ਅਸੀਂ ਅੱਜ ਸਲਾਮ ਕਰਦੇ ਹਾਂ। ਉਹਨਾਂ ਨੂੰ ਜਿਹੜੇ ਪੰਦਰਾਂ ਪੰਦਰਾਂ ਘੰਟੇ, ਸੋਲਾਂ ਸੋਲਾਂ ਘੰਟੇ ਕੰਮ ਕਰਦੇ ਸੀ, ਉਹਨਾਂ ਨੇ ਬੜਾ ਸੰਘਰਸ਼ ਕਰਕੇ ਮਜ਼ਦੂਰਾਂ ਨੇ, ਜੋ ਕਿ ਅੱਠ ਘੰਟੇ ਮੁਲਾਜ਼ਮਾਂ ਦਾ ਦਾ ਤੇ ਮਜ਼ਦੂਰਾਂ ਦਾ ਅੱਠ ਘੰਟੇ ਡਿਊਟੀ ਕਰਾਈ ਹੈ, ਉਹਨਾਂ ਦਾ ਬੜਾ ਤਾਂ ਅਸੀਂ ਧੰਨਵਾਦ ਕਰਦੇ ਹਾਂ ਤੇ ਉਹਨਾਂ ਨੂੰ ਸਲਾਮ ਕਰਦੇ ਹਾਂ। ਜਿਹੜੇ ਰਾਮਪੁਰਾ ਫੂਲ ਦੀ ਨਗਰ ਕੌਂਸਲ ਰਾਮਪੁਰਾ ਫੂਲ ਦੇ ਜਿਹੜੇ ਮੁਲਾਜ਼ਮ ਕੱਚੇ ਕੰਮ ਕਰਦੇ ਆ, ਸਾਡੀ ਮੰਗ ਹੈ ਰੋਬੀ ਬਰਾੜ ਜੀ ਤੋਂ ਅਤੇ ਬਲਕਾਰ ਸਿੰਘ ਸਿੱਧੂ ਇੱਥੋਂ ਦੇ ਹਲਕੇ ਦੇ ਸਾਡੇ ਐਮਐਲਏ ਹੈ, ਉਹਨਾਂ ਨੂੰ ਵੀ ਅਸੀਂ ਕਈ ਵਾਰੀ ਬੇਨਤੀ ਕਰਕੇ ਆਏ ਹਾਂ ਵੀ ਜਿਹੜੇ ਸਾਡੇ ਕੱਚੇ ਮੁਲਾਜ਼ਮ ਇੱਥੇ ਕੰਮ ਕਰਦੇ ਠੇਕੇ ਦੇ ਸਿਸਟਮ ਦੇ ਵਿੱਚ, ਉਹਨਾਂ ਦਾ ਬੜਾ ਸ਼ੋਸ਼ਣ ਹੋ ਰਿਹਾ ਇੱਥੇ। ਉਹਨਾਂ ਨੂੰ ਸਾਡੀ ਇਹੀ ਮੰਗ ਹੈ ਵੀ ਇਹਨਾਂ ਨੂੰ ਕੰਟਰੈਕਟ ਬੇਸ ਤੇ ਕੀਤੇ ਜਾਣ ਅਤੇ ਸਮੇਂ ਨਾਲ ਸਾਨੂੰ ਤਨਖਾਹ ਦਿੱਤੀ ਜਾਵੇ, ਕਿਉਂਕਿ ਬੜੀ ਹੀ ਘਰ ਦੇ ਵਿੱਚ ਸਾਰੇ ਮੁਲਾਜ਼ਮਾਂ ਦੀ ਅਤੇ ਮਜ਼ਦੂਰਾਂ ਦੀ ਬੜੀ ਪ੍ਰੋਬਲਮ ਆਉਂਦੀ ਹੈ। ਤੇ ਸਾਡੀ ਇਹੀ ਮੰਗ ਹੈ ਐਮਐਲਏ ਸਾਹਿਬ ਕੋਲੋਂ ਵੀ ਤੇ ਰੋਬੀ ਬਰਾੜ ਜਿਹੜੇ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਹੈ ਤੇ ਜਿਹੜੀ ਉਹਨਾਂ ਦੀ ਟੀਮ ਹੈ, ਸਾਰੇ ਐਮਸੀ ਸਾਹਿਬਾਨ, ਉਸ ਦੇ ਵਿੱਚ ਅਸੀਂ ਇਹ ਮੰਗ ਵੀ ਰੱਖੀ ਹੈ ਵੀ ਜਿਹੜੇ ਸਾਡੇ ਕੰਟਰੈਕਟ ਬੇਸ ਤੇ ਕੰਮ ਕਰ ਰਹੇ ਉਹਨਾਂ ਨੂੰ ਕੀਤਾ ਜਾਵੇ ਕੰਟਰੈਕਟ ਬੇਸ ਤੇ। ਅਤੇ ਜਿਹੜੇ ਅੱਜ ਪੰਜਵਾਂ ਮਹੀਨਾ ਇਹ ਚੱਲ ਪਿਆ ਸਾਡਾ ਇੱਕ ਮਈ ਦਾ, ਉਹ ਜਿਹੜੇ ਕਣਕ ਦੇ ਪੈਸੇ ਸਾਡੇ ਚਿੱਠੀ ਆ ਗਈ ਸਰਕਾਰ ਵੱਲੋਂ। ਅਸੀਂ ਰੋਬੀ ਬਰਾੜ ਨੂੰ ਇਹੀ ਮੰਗ ਰੱਖਦੇ ਆ ਤੇ ਸਾਡੇ ਨਗਰ ਕੌਂਸਲ ਦੇ ਈਓ ਸਾਹਿਬ ਨੇ ਅਸੀਂ ਕਿਹਾ ਵੀ ਕੱਲ੍ਹ ਵੀ ਕਿਹਾ ਸੀ ਵੀ ਇਹਨਾਂ ਨੂੰ ਜਿਹੜਾ ਬੀਟ ਲਾਉਣ ਸਾਨੂੰ ਦਿੱਤਾ ਜਾਂਦਾ ਵੀ ਉਹ ਜਲਦ ਤੋਂ ਜਲਦ ਦਿੱਤਾ ਜਾਵੇ। ਅਤੇ ਜਿਹੜਾ ਸਾਡਾ ਪੀਐਫ ਕਾਫੀ ਲੰਬੇ ਸਮੇਂ ਤੋਂ ਪੈਂਡਿੰਗ ਪਿਆ, ਉਹ ਪੀਐਫ ਵੀ ਸਾਡਾ ਖਾਤੇ 'ਚ ਨਹੀਂ ਭੇਜਿਆ ਜਾਂਦਾ, ਵੀ ਉਹ ਵੀ ਖਾਤੇ 'ਚ ਭੇਜਿਆ ਜਾਂਦਾ। ਇਹੀ ਮੰਗ ਸਰਕਾਰਾਂ ਤੋਂ ਕਹਿੰਦੇ ਆ ਤੇ ਇਹੀ ਨਗਰ ਕੌਂਸਲ ਪ੍ਰਸ਼ਾਸਨ ਨੂੰ ਕਹਿੰਦੇ ਹਾਂ ਅਸੀਂ। ਇੰਨਾ ਹੀ ਕਹਿੰਦਾ ਹੋਇਆ, ਜਿਹੜਾ ਸਮੇਂ ਨਾਲ ਹਾਂ ਜਿਹੜੇ ਸਮੇਂ ਨਾਲ ਸਾਨੂੰ ਤਨਖਾਹ ਦੀ ਬੜੀ ਪ੍ਰੋਬਲਮ ਆ ਰਹੀ ਹੈ ਵੀ ਇੱਕ ਤਰੀਕ ਨੂੰ ਤਨਖਾਹ ਦਿੱਤੀ ਜਾਵੇ, ਕਿਉਂਕਿ ਅਸੀਂ ਬੜੇ ਸ਼ਹਿਰ ਨੂੰ ਸਾਫ਼ ਸਫਾਈ ਰੱਖਦੇ ਆ। ਸਵੇਰੇ ਉੱਠ ਕੇ ਲੋਕ ਗੁਰਦੁਆਰੇ ਜਾਂਦੇ ਆ, ਮੰਦਰਾਂ ਜਾਂਦੇ ਆ, ਮੱਥਾ ਟੇਕਦੇ ਆ। ਅਸੀਂ ਸ਼ਹਿਰ ਨੂੰ ਸਾਫ਼ ਸਫਾਈ ਕਰਕੇ ਫਿਰ ਮੱਥਾ ਟੇਕਦੇ ਹਾਂ। ਤੇ ਬੜੀ ਦੁੱਖ ਦੀ ਗੱਲ ਦੱਸਦੇ ਆ ਵੀ ਸਾਨੂੰ ਟਾਈਮ ਨਾਲ ਤਨਖਾਹ ਨਹੀਂ ਮਿਲਦੀ, ਦੋ ਦੋ ਮਹੀਨੇ ਪੈਂਡਿੰਗ ਹੋ ਜਾਂਦੀ ਹੈ, ਤਿੰਨ ਤਿੰਨ ਮਹੀਨੇ ਕੱਚੇ ਦੀ ਹੋ ਜਾਂਦੀ ਹੈ। ਇਹ ਬੜੀ ਸਮੱਸਿਆ ਨਹੀਂ ਸਾਡੀ।